ਹੀ ਚਰਚਾਵਾਂ ਦੇ ਵਿੱਚ ਰਹਿੰਦਾ ਹੈ ਤਾਂ ਉੱਥੇ ਹੀ ਦੱਸ ਦਿੱ ਗਏ ਕਿ ਭਾਨਾ ਸਿੱਧੂ ਮੁਰਦਾਬਾਦ ਦੇ ਪੰਜਾਬ ਦੇ ਵਿੱਚ ਨਾਰੇ ਲੱਗ ਰਹੇ ਨੇ ਤਾਂ ਗੁਰਦਾਸਪੁਰ ਦੇ ਵਿੱਚ ਭਾਨਾ ਸਿੱਧੂ ਨੂੰ ਸਿੱਧੀ ਚੇਤਾਵਨੀ ਤੱਕ ਦੇ ਦਿੱਤੀ ਗਈ ਤਸਵੀਰਾਂ ਤੁਹਾਨੂੰ ਬੁਖਾਰਿਆ ਜਿੱਥੇ ਭਾਨਾ ਸਿੱਧੂ ਦੇ ਵਿਰੋਧ ਦੇ ਵਿੱਚ ਲੋਕ ਉੱtre ਹੋਏ ਨੇ ਤੇ ਭਾਨੇ ਮੁਰਦਾਬਾਦ ਦੇ ਨਾਰੇ ਲਗਾਏ ਜਾ ਰਹੇ ਨੇ ਪੰਜਾਬ ਭਰ ਦੇ ਵਿੱਚ ਇਹਨਾਂ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਇਸੇ ਦੇ ਚੱਲਦਿਆਂ ਗੁਰਦਾਸਪੁਰ ਦੀਆਂ ਤਸਵੀਰਾਂ ਜਿੱਥੇ ਭਾਨਾ ਸਿੱਧੂ ਨੂੰ ਇਹਨਾਂ ਲੋਕਾਂ ਵੱਲੋਂ ਸਿੱਧੀ ਚੇਤਾਵਨੀ ਦੇ ਦਿੱਤੀ ਹੈ ਤਾਂ ਹਾਲੀ ਦੇ ਵਿੱਚ ਫਸੇ ਵਿਵਾਦ ਤੋਂ ਬਾਅਦ ਭਾਨਾ ਸਿੱਧੂ ਜਿਸ ਦਾ ਕਈ ਥਾਈਂ ਵਿਰੋ ਆਜ ਦਾ ਜਿਹੜਾ ਧਰਨਾ ਹੈ ਉਹ ਪਿਛਲੇ ਸਮੇਂ ਦੇ ਵਿੱਚ ਤੁਸੀਂ ਸਾਰਿਆਂ ਨੇ ਵੇਖਿਆ ਕਿ ਸੋਸ਼ਲ ਮੀਡੀਆ ਦੇ ਵਿੱਚ ਸਾਡੇ ਪਵਿੱਤਰ ਜਿਹੜੇ ਧਰਮ ਨੂੰ ਬਹਿਬਲ ਨੂੰ ਸਾਡੇ ਜਿੰਨੇ ਵੀ ਇੱਥੋਂ ਦੇ ਪੰਜਾਬ ਦੇ ਵਾਸੀ ਆ ਪਾਕਟਰ ਸਾਹਿਬਾਨਾ ਨੂੰ ਬਹੁਤ ਹੀ ਮੰਦਾ ਭੱਦਾ ਬੋਲਿਆ ਗਿਆ ਉਹ ਬੋਲੀ ਜਿਹੜੀ ਬੋਲੀ ਗਈ ਇਹਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਮੁਸੀਬਾਈ ਚਰ ਦੇ ਵਿੱਚ ਰੋਸ ਹੈ ਇਹ ਜਿਹੜੀ ਬੋਲੀ ਹੈ ਇਹ ਜਿਹੜਾ ਆਪਾਂ ਨਾਲ ਸਿੱਧੂ ਤੇ ਜਿਹੜਾ ਦਵਾਬੀ ਆ ਕਰਕੇ ਭਗਤ ਸਿੰਘ ਦਵਾਬੀ ਜਿਹੜਾ ਮਸੀਬ ਭਾਈਚਾਰੇ ਨੂੰ ਜਿਹੜਾ ਟਾਰਗੇਟ ਕੀਤਾ ਇਹ ਕਿਤੀ ਨਿੰਦਾਯੋਗ ਹੈ ਇਹਦੀ ਜਿੰਨੀ ਵੀ ਜਿੰਨੀ ਵੀ ਕੜੇ ਸ਼ਬਦਾਂ ਦੇ ਨਾਲ ਇਹਨਾਂ ਦੀ ਨਿੰਦਿਆ ਕੀਤੀ ਜਾਏ ਥੋੜੀ ਹੈ ਕਿਉਂਕਿ ਮਸੀਬ ਭਾਈਚਾਰਾ ਜਿਹੜਾ ਅਮਨ ਸ਼ਾਂਤੀ ਦਾ ਪ੍ਰਤੀਕ ਹੈ ਹਮੇਸ਼ਾ ਹੀ ਅਮਨ ਸ਼ਾਂਤੀ ਦੇ ਨਾਲ ਰਹਿੰਦਾ ਤੇ ਅਮਨ ਸ਼ਾਂਤੀ ਦੇ ਨਾਲ ਹੀ ਦੂਸਰੇ ਭਾਈਚਾਰਿਆਂ ਦੇ ਨਾਲ ਹੱਥ ਨਾਲ ਹੱਥ ਮਿਲਾ ਕੇ ਕੰਦੇ ਨਾਲ ਕੰਦਾ ਮਿਲਾ ਕੇ ਚੱਲਦਾ ਆਇਆ ਸੋ ਇਹਨਾਂ ਨੇ ਕਿਤੇ ਨਾ ਕਿਤੇ ਜਿਹੜੇ ਦੇਸ਼ ਦੀਆਂ ਜਿਹੜੀ ਆ ਹੇਟ ਸਪੀਚ ਦੇ ਕੇ ਦੇਸ਼ ਦੀ ਏਕਤਾ ਤੇ ਖੰਡਤਾ ਦੇ ਉੱਤੇ ਬਾਤ ਕੀਤਾ ਉਹ ਬਹੁਤ ਹੀ ਜਿਹੜਾ ਕਡਾਉਣਾ ਕਾਰਵਾਈ ਜਿਹੜੀ ਇਹਨਾਂ ਕੀਤੀ ਹੈਗੀ ਆ ਸੋ ਮੈਂ ਇਹੀ ਦੱਸਣਾ ਚਾਹੁੰਦਾ ਕਿ ਇਹਨਾਂ ਤੇ ਸ਼ਾਸਨ ਪ੍ਰਸ਼ਾਸਨ ਵੱਲੋਂ ਸਖਤ ਤੋਂ ਸਖਤ ਜਿਹੜੀ ਧੜਾ ਲਗਦੀਆਂ ਨੇ ਸਬੰਧਤ ਧਾਰਾਂ ਦੇ ਮੁਤਾਬਕ ਇਹਨਾਂ ਤੇ ਬੰਦੀ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਸੁਟਿਆ ਜਾਏ ਭਾਈਚਾਰਾ ਜਿਹੜਾ ਹਮੇਸ਼ਾ ਸਾਰੇ ਭਾਈਚਾਰਾਂ ਦੀ ਰਿਸਪੈਕਟ ਕਰਦਾ ਉਹਨਾਂ ਦੀ ਜਿਹੜੀ ਆ ਦਿਨੋ ਇੱਜ਼ਤ ਕਰਦਾ ਸੋ ਇਦਾਂ ਦੀਆਂ ਜਿੰਨੀਆਂ ਕਾਰਵਾਈਆਂ ਇਹ ਕੁਝ ਕੁ ਸਲਾਹਤੀਆਂ ਸਰ ਨੇਗੇ ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ ਸੋ ਉਹਨਾਂ ਨੂੰ ਸ਼ਾਸਨ ਪ੍ਰਸ਼ਾਸਨ ਜਿੰਨੀ ਜਲਦੀ ਹੋ ਸਕੇ ਤੇ ਨੱਥ ਪਾਵੇ ਨਹੀਂ ਤੇ ਅਗਲੇ ਅਗਲੇ 5 ਦਿਨਾਂ ਦਾ ਜਿਹੜਾ ਹੀ ਆਲਟੀਮੇਟਿਵ ਦੇ ਰਹੇ ਆ 16 ਤਰੀਕ ਨੂੰ 16 ਤਰੀਕ ਨੂੰ ਅਸੀਂ ਪੂਰਾ ਭਾਈਚਾਰਾ ਸੜਕਾਂ ਦੇ ਉੱਤਰਾਗੇ ਪੂਰੇ ਪੰਜਾਬ ਦੇ ਵਿੱਚ ਇਸ ਚੀਜ਼ ਦੀ ਜਿਹੜੀ ਲਹਿਰ ਜਿਹੜੀ ਚਲਾਵਾਂਗੇ ਉਹਦੇ ਅਸੀਂ ਖਾਸ ਕਰਕੇ ਸਸਾਣ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਨੂੰ ਇਹ ਅਪੀਲ ਕਰਦੇ ਆ ਕਿ ਜਿੰਨੀ ਜਲਦੀ ਹੋ ਸਕਦਾ ਇਹਨਾਂ ਦੇ ਉੱਤੇ ਮਤਲਬ ਜਿਹੜੀ ਨੱਥ ਪਾ ਕੇ ਕੜੀਆਂ ਕੜੀ ਤੋਂ ਕੜੀ ਸਜ਼ਾ ਦੇ ਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਸੁਟਿਆ ਜਾਏ। ਸਾਰਿਆਂ ਨੇ ਮੇਰੇ ਵੱਲੋਂ ਜੈ ਐਮ ਸੀ ਦੀ ਮੇਰਾ ਨਾਮ ਕੁਲਦੀਪ ਸੀ ਜ਼ਿਲ੍ਹਾ ਗਰਦਾਸਪੁਰ। ਔਰ ਮੈਂ ਸਭ ਤੋਂ ਪਹਿਲਾਂ ਸਾਰਿਆਂ ਨੇ ਬੇਨਤੀ ਕਰਦਾ ਜਿੰਨੇ ਵੀ ਵੀਰ ਭਰਾ ਇੱਥੇ ਪਹੁੰਚੇ ਨੇ ਮੈਂ ਉਹਨਾਂ ਦਾ ਸਹਿਯੋਗੀ ਹਾਂ। ਧੰਨਵਾਦ ਕਰਦਾ ਪੂਰੇ ਜੂਥ ਦਾ। ਸਾਡੇ ਭਾਈ ਅਮਨ ਬਰਾਮਪੂਰੀਆ ਜੋ ਪੂਰੇ ਜੂਥਰਨ ਵਾਲੇ ਜਗ੍ਹਾ ਤੇ ਪਹੁੰਚੇ ਨੇ ਗੁਰਦਾਸਪੁਰ ਐਸਐਸਪੀ ਆਫਿਸ ਸੋ ਸਾਡਾ ਅੱਜ ਦਾ ਜੋ ਮੰਗ ਪੱਤਰ ਦਿੱਤਾ ਗਿਆ ਆ ਉਹ ਹੈ ਤੇਜਵੀ ਨਹਾਸ ਔਰ ਉਹਦੇ ਨਾਲ ਦੇ ਸਾਥੀਆਂ ਦੇ ਔਰ ਭਾਨਾ ਸਿੱਧੂ ਜਿਨ੍ਹਾਂ ਨੇ ਅੱਜ ਦਿਨ ਕੋਈ ਨਾ ਕੋਈ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਸਾਡੇ ਕਿਸਨੈਲਟੀ ਨੂੰ ਟਾਰਗੇਟ ਕਰਦੇ ਨੇ ਸੋ ਉਹਨਾਂ ਦੇ ਅਸੀਂ ਖਿਲਾਫ ਅੱਜ ਦਾ ਮੰਗ ਪੱਤਰ ਜੋ ਐਸਐਸਪੀ ਨੂੰ ਦਿੱਤਾ ਆ ਸੋ ਅਸੀਂ ਚਾਹੁੰਦੇ ਆ ਉਹਨਾਂ ਤੇ ਕੜੀ ਤਕੜੀ ਉਹਨਾਂ ਤੇ ਜੋ ਸਖਤ ਕਾਰਵਾਈ ਬਣਦੀ ਆ ਕੀਤੀ ਜਾਵੇ ਕੌਣ ਕਿ ਅੱਜ ਦੇ ਨਹੀਂ ਸਾਡੇ ਸੰਤਾਂ ਨੂੰ ਰੈਪਰਾਂ ਨੂੰ ਟਾਰਗੇਟ ਕਰਦਾ ਹੈ ਪਖੰਡਵਾ ਸਾਡੇ ਚਰਚਾਂ ਨੂੰ ਦੱਸਦਾ ਹੈ ਡੇਰਾਵਾਦ ਦੱਸਦਾ ਜਦੋਂ ਕਿ ਸਾਡੀ ਸਨੈਲਟੀ ਕਿਸੇ ਵੀ ਧਰਮ ਨੂੰ ਟਾਰਗੇਟ ਨਹੀਂ ਕਰਦੀ ਸ਼ਾਂਤਮਈ ਅਸੀਂ ਲੋਕਾਂ ਅਸੀਂ ਹਰ ਪਰਿਵਾਰ ਹੀ ਇਹ ਗੱਲ ਕਹਿੰਨੇਗੇ ਅਸੀਂ ਸ਼ਾਂਤਮਈ ਲੋਕਾਂ ਸਾਨੂੰ ਨਾ ਦਿਖਾਓ ਸਾਡੇ ਜ਼ਿਲ੍ਹੇ ਨੂੰ ਜੋ ਥੇਸ ਪਹੁੰਚੀ ਹੈ ਸਾਨੂੰ ਪ੍ਰਸ਼ਾਸਨ ਨੂੰ ਇਹ ਦੱਸਣਾ ਪੈਂਦਾ ਕਿ ਅਸੀਂ ਸੜਕਾਂ ਦੇ ਉੱਤਰ ਲਈ ਤਿਆਰ ਹੋ ਜੰਨੇ ਆ ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹ ਜੇ ਸਰਤਾਹ ਤੇ ਅੰਸਰਾਂ ਤੇ ਕੜੀ ਕੜੀ ਸਜ਼ਾ ਦੇ ਕੇ ਇਹਨਾਂ ਨੂੰ ਸਲਾਖਾਂ ਪਿੱਛੇ ਸੁਟਾ ਜਾਏ ਔਰ ਜਦ ਆਉਣ ਵਾਲੇ ਦਿਨਾਂ ਦੇ ਵਿੱਚ ਆ ਜੋ ਹੋਰ ਵਿਸਰਾਫਤਾਂ ਅੰਸਰ ਇਹੋ ਜਿਹਾ ਵਿਚਾਰਾਂ ਨੂੰ ਲੈ ਕੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਉਹਨਾਂ ਦੇ ਨੱਥ ਪਾਈ ਜਾ ਸਕਦੇ ਪਿਛਲੇ ਪਿਛਲੇ ਸਾਲ ਵੀ ਇਹੀ ਹੋਇਆ ਸੀ ਜਦੋਂ ਵੀ ਸਾਡਾ ਕ੍ਰਿਸਮਸ ਦਿਹਾੜਾ ਹੁੰਦਾ ਆ ਅੱਜ ਦਿਨ ਕੋਈ ਨਾ ਕੋਈ ਨਵਾਂ ਮੁੱਦਾ ਬਣਾ ਲੈਂਦੇ ਨੇ ਉੱਠ ਜਾਂਦੇ ਨੇ ਪਿਛਲੇ ਦਿਨ ਵੀ ਇਹ ਕ੍ਰਿਸਮਸ ਦੇ ਪਰਨਾਂ ਦੇ ਵਿੱਚ ਵੀ ਕਤਲ ਹੋਏ ਗੋਲੀ ਚੱਲੀ ਹਰ ਜਗ੍ਹਾ ਦੇ ਵਿੱਚ ਚਰਚਾ ਦੇ ਹਮਲੇ ਹੋਏ ਨੇ ਉਸੇ ਰਾਤ ਦੇ ਨਾਲ ਇਸ ਵਾਰ ਕ੍ਰਿਸਮਸ ਅਸੀਂ ਮਨਾਉਣ ਜਾ ਰਹੇ ਹਾਂ ਸ਼ਾਂਤ ਮੈਨ ਨਾਲ ਪਰ ਇਹਨਾਂ ਨੇ ਸਾਨੂੰ ਲੱਗਦਾ ਸ਼ਾਂਤ ਮੈਨ ਨਹੀਂ ਰਹਿਣ ਦੇਣਾ ਸਾਨੂੰ ਸੜਕਾਂ ਦੇ ਉੱਤੇ ਵੀ ਮਜਬੂਰ ਕਰਦੇ ਨੇ ਬਾਰ-ਬਾਰ ਅਸੀਂ ਪ੍ਰਸ਼ ਪੰਜਾਬ ਦੇ ਮੁੱਖ ਮੰਤਰੀ ਸਾਡੇ ਭਗਵੰਤ ਸਿਮਰਨ ਜੀ ਨੂੰ ਅਸੀਂ ਬੇਨਤੀ ਕਰਦੇ ਆ ਇਹੋ ਜਿਹੇ ਲੋਕਾਂ ਨੂੰ ਨੱਥ ਪਾ ਕੇ ਰੱਖੀ ਜਾਏ ਅਗਰੇ ਦੱਤ ਨਹੀਂ ਪਾ ਸਕਦੇ ਅਸੀਂ ਇਹਨਾਂ ਨੂੰ ਨੱਥ ਪਾਉਣੇ ਜਾਣਦੇ ਆ ਔਰ ਪਾਵਾਂਗੇ ਵੀ ਸੋ ਸਾਡੀ ਬਾਰ ਬਾਰ ਇਹੀ ਅਪੀਲ ਰੰਦੀ ਆ ਹਰ ਵਾਰੀ ਕਿ ਇਹੋ ਜਿਹੇ ਸ਼ਰਾਂਤੀ ਜਨਸਰਾਂ ਨੂੰ ਨੱਥ ਪਾ ਕੇ ਸਲਾਖਾਂ ਪਿੱਛੇ ਤੱਕ ਕਿਆ ਜਾਏ ਤਾਂ ਜੋ ਸਾਡੇ ਜੋ 크ਿਸਮਸ ਦਾ ਹਲਾ ਸ਼ਾਂਤ ਮਹੀਨਾ ਮਨਾ ਸਕੀਏ ਅਜੋਜ ਦਾ ਮੰਗ ਪੱਤਰ ਐਸਐਸਪੀ ਗੁਰਦਾਸਪੁਰ ਨੂੰ ਦਿੱਤਾ ਗਿਆ ਅਗਰ ਇਸ ਮੰਗ ਪੱਤਰ ਦੇ ਸੁਣਵਾਈ ਨਹੀਂ ਹੁੰਦੀ ਉਹਨਾਂ ਦੇ ਕਾਰਵਾਈ ਨਹੀਂ ਹੁੰਦੀ ਜਾਂ ਐਫਆਈਆਰ ਦਰਜ ਕਰਕੇ ਸਾਨੂੰ ਨੰਬਰ ਨਹੀਂ ਦਿੱਤਾ ਜਾਂਦਾ ਅਸੀਂ ਕਾਇਦਨ ਇੱਕ ਦੋ ਦਿਨ ਜਾਂ ਤਿੰਨ ਦਿਨ ਦੇ ਵਿੱਚ ਅਸੀਂ ਇਹ ਮਤਲਬ ਤੁਹਾਨੂੰ ਸਮਾਂ ਦਿੰਦੇ ਆ ਅਗਰ ਇਹ ਕਾਰਵਾਈ ਨਹੀਂ ਕੀਤੀ ਗਈ ਅਸੀਂ ਵੱਡੇ ਜਥਿਆਂ ਨਾਲ ਵੱਡੇ ਜੂਥ ਨੂੰ ਲੈ ਕੇ ਅਸੀਂ ਸੜਕਾਂ ਦੇ ਉੱਤਰਾਂਗੇ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ ਇਹਨਾਂ ਦੇ ਖਿਲਾਫ ਤਾਂ ਜੋ ਇਹਨਾਂ ਦੇ ਉੱਤੇ ਕਾਰਵਾਈ ਕੀਤੀ